ਸੁਭਾਇਮਾਨ ਸਾਧ ਸੰਗਤ ਜੀ, ਆਪ ਜੀ ਵੱਡੇ ਭਾਗਾਂ ਵਾਲੇ ਹੋ ਜੋ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਜੀ ਦੇ ਪਾਵਨ ਪਵਿੱਤਰ ਚਰਨਾਂ ਦੇ ਅੰਦਰ ਨਤਮਸਤਕ ਹੁੰਦੇ ਹੋ, ਹਾਜ਼ਰੀ ਲਵਾ ਰਹੇ ਹੋ। ਸਤਿਗੁਰੂ ਜੀ ਕਦਮ ਕਦਮ ਚੱਲੇ ਆਪ ਜੀ ਦਾ ਪ੍ਰਵਾਨ ਕਰਕੇ ਸਭਨਾਂ ਨੂੰ ਦਰੋਂ ਘਰੋਂ ਸੁਖੀ ਜੀਵਨ ਬਖਸ਼ਿਸ਼ ਕਰਨ। ਆਓ ਸਰਵਣ ਕਰੀਏ ਅੱਜ ਦੇ ਅੰਮ੍ਰਿਤ ਵੇਲੇ ਦਾ ਫਰਮਾਨ, ਸਤਿਗੁਰਾਂ ਜੀ ਦਾ ਪਾਵਨ ਸ਼ਬਦ ਰਾਗ ਧਨਾਸਰੀ ਦੇ ਵਿੱਚ ਤੀਜੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਛੇ ਸੌ ਛਿਆਹਠ ਅੰਗ ਤੇ ਸੁਸ਼ੋਭਿਤ ਹੁਕਮਨਾਮਾ ਅਰਥਾਂ ਸਹਿਤ ਸਰਵਣ ਕਰੀਏ ਤੇ ਮਨਾਂ ਦੀਆਂ ਬਿਰਤੀਆਂ ਨੂੰ ਇਕਾਗਰ ਕਰਕੇ ਧਿਆਨ ਗੁਰੂ ਸ਼ਬਦ ਵੱਲ ਲਿਆਉਣ ਦਾ ਯਤਨ ਕਰੀਏ ਸਾਧ ਸੰਗਤ, ਅਤੇ ਨਾਲ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਧਨਾਸਰੀ ਮਹੱਲਾ ਤੀਜਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋ ਹੋ ਦਿਆਲ ਨਾਮ ਦੇਹੁ ਮੰਗਤਾ, ਜਨ ਕੋ ਸਦਾ ਰਹੋ ਰੰਗ ਰਾਤਾ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਬਾਣੀ ਦੇ ਅੰਦਰ ਮਨੁੱਖ ਨੂੰ ਸੰਬੋਧਨ ਕਰਦੇ ਹੋਏ ਪਾਵਨ ਸ਼ਬਦ ਦੇ ਰਾਹੀਂ ਸਮਝਾਉਣ ਦਾ ਯਤਨ ਕਰ ਰਹੇ ਨੇ। ਦਰਅਸਲ ਜੋ ਕੁਝ ਅਸੀਂ ਸਮਝੀ ਬੈਠੇ ਹਾਂ ਉਹ ਅਸਲ ਦੇ ਵਿੱਚ ਹੈ ਨਹੀਂ।
ਤੇ ਜੋ ਹੈ ਉਹ ਅਸੀਂ ਸਮਝਣਾ ਚਾਹੁੰਦੇ ਨਹੀਂ। ਕੁਝ ਕੁ ਗੱਲਾਂ ਬਾਰੇ ਗਿਆਨ ਹੈ, ਪਰ ਉਸ ਗਿਆਨ ਨੂੰ ਜੀਵਨ ਦੇ ਵਿੱਚ ਲਾਗੂ ਨਹੀਂ ਕਰਦੇ। ਸਤਿਗੁਰੂ ਬਚਨ ਕਰਦੇ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਜ ਨਿਜਪਤ ਹੈ ਦਾਤਾ। ਸਤਿਗੁਰੂ ਜੀ ਇੱਕ ਬਾਣੀ ਦੇ ਵਿੱਚ ਇੱਕ ਸ਼ਬਦ ਦੀ ਹੋਰ ਵਿਚਾਰ ਕਰਦੇ, ਹਮ ਕੂਕਰ ਤੇਰੇ ਦਰਬਾਰ ਕੀ, ਭੌਂਕਹਿ ਆਗੈ ਬਦਨ ਪਸਾਰ। ਜੇ ਬਾਣੀ ਕਹਿੰਦੀ ਹੈ ਵੀ ਇਨਸਾਨ ਤੂੰ ਭੀਖਕ ਹੈ, ਭਿੱਖਿਆ ਮੰਗਣ ਵਾਲਾ, ਤੂੰ ਭਿਖਾਰੀ ਹੈ, ਤਾਂ ਆਪਾਂ ਸਮਝਣ ਦਾ ਯਤਨ ਕਰਾਂਗੇ। ਸਤਿਗੁਰੂ ਕਹਿੰਦੇ ਵੀ ਇਨਸਾਨ ਤੂੰ ਮੰਗਤਾ ਹੈ, ਹਮ ਕੂਕਰ ਤੇਰੇ ਦਰਬਾਰ ਕੇ, ਭੌਂਕਹਿ ਆਗੈ ਬਦਨ ਪਸਾਰ। ਕਿ ਸਤਿਗੁਰੂ ਅਸੀਂ ਤੇਰੇ ਦਰ ਦੇ ਕੁੱਤੇ ਹਾਂ, ਕੂਕਰ, ਤੇ ਅਸੀਂ ਕਹਿੰਦੇ ਬਦਨ ਪਸਾਰ ਕੇ ਤੇਰੇ ਅੱਗੇ ਭੌਂਕਦੇ ਹਾਂ। ਬਾਣੀ ਦੇ ਅਰਥਾਂ ਦੀ ਹੀ ਸਪਸ਼ਟ ਰੂਪ ਦੇ ਵਿੱਚ ਤੁਹਾਨੂੰ ਅਰਥ ਕੀਤੇ ਨੇ। ਹੁਣ ਇੱਥੇ ਜੇ ਅਸੀਂ ਸਿੱਧੇ ਰੂਪ ਵਿੱਚ ਕਿਸੇ ਨੂੰ ਕਹਿ ਦਈਏ ਵੀ ਭਾਈ ਤੂੰ, ਜਿਵੇਂ ਸਤਿਗੁਰੂ ਜੀ ਨੇ ਸ਼ਬਦ ਵਰਤਿਆ ਹੈ ਹਮ ਕੂਕਰ, ਤੇ ਉਹ ਇਨਸਾਨ ਲੜ ਪਵੇਗਾ, ਤੂੰ ਮੈਨੂੰ ਕਿਹਾ ਤੇ ਕਿਉਂ ਕਿਹਾ, ਇਹ ਸ਼ਬਦ ਮੇਰੇ ਲਈ ਵਰਤਿਆ ਕਿਉਂ? ਪਰ ਸਤਿਗੁਰੂ ਕਹਿ ਰਹੇ ਨੇ ਇਨਸਾਨ ਨੂੰ, ਮੰਗਤਾ ਵੀ ਕਹਿ ਰਹੇ ਨੇ। ਜੇ ਆਪਾਂ ਸਿੱਧੇ ਰੂਪ 'ਚ ਕਿਸੇ ਨੂੰ ਕਹੀਏ ਵੀ ਤੂੰ ਮੰਗਤਾ ਹੈ, ਉਹ ਕਹੇਗਾ ਮੈਂ ਮੰਗਤਾ ਹੋ ਹੀ ਨਹੀਂ ਸਕਦਾ, ਮੈਂ ਤਾਂ ਇੰਨੇ ਪੈਸੇ ਗੁਰਦੁਆਰੇ ਨੂੰ ਦਿੰਦਾ, ਜਦੋਂ ਕੋਈ ਪ੍ਰੋਗਰਾਮ ਹੋਵੇ ਕਦੇ ਸੌ ਕਦੇ ਪੰਜ ਸੌ, ਕਣਕ ਦੀ ਸੇਵਾ ਵੀ ਦਿੰਦੇ ਆ, ਗੱਟਾ ਵੱਡੇ ਗੁਰਦੁਆਰੇ ਨੂੰ, ਇੱਕ ਗੱਟਾ ਅਸੀਂ ਡੇਰੇ ਨੂੰ ਦਿੰਦੇ ਆ ਜੀ। ਫਿਰ ਕਿੰਨੀਆਂ ਵਾਸ਼ਾਂ ਪੈਂਦੀਆਂ, ਕੁਝ ਨਾ ਕੁਝ ਦਿੰਦੇ ਆ ਜੀ। ਅਸੀਂ ਮੰਗਤੇ ਥੋੜ੍ਹਾ, ਅਸੀਂ ਤਾਂ ਦਾਨ ਦੇਣ ਵਾਲੇ ਹਾਂ। ਸਾਨੂੰ ਮੰਗਤਾ ਕਿਵੇਂ ਕਹਿ ਦੇ ਕੋਈ? ਇਸੇ ਤਰ੍ਹਾਂ ਦੀ ਭਾਵਨਾ ਨਾ ਜੀ, ਜੋ ਅਸੀਂ ਸਮਝੀ ਬੈਠੇ ਹਾਂ ਵੀ ਅਸੀਂ ਦਾਤੇ ਹਾਂ, ਦਰ ਅਸਲ ਦੇ ਵਿੱਚ ਅਸੀਂ ਦਾਤੇ ਨਹੀਂ ਹੈ। ਜੋ ਅਸੀਂ ਸਮਝੀ ਬੈਠੇ ਹਾਂ ਉਹ ਹੈ ਨਹੀਂ, ਤੇ ਜੋ ਅਸੀਂ ਹੈ ਅਸਲ ਦੇ ਵਿੱਚ ਉਹ ਅਸੀਂ ਸਮਝਣਾ ਚਾਹੁੰਦੇ ਨਹੀਂ।
ਸਤਿਗੁਰੂ ਕਹਿੰਦੇ ਵੀ ਤੂੰ ਗੁਰੂ ਦੇ ਦਰਬਾਰ ਦੇ ਵਿੱਚ ਕੁਝ ਮੰਗਣ ਆਉਣਾ ਹੈ। ਸਤਿਗੁਰੂ ਮੇਰੇ ਤੇ ਮਿਹਰ ਕਰੀ, ਮੈਨੂੰ ਫਲਾਨੀ ਵਸਤੂ ਦੇਈ, ਮੇਰੇ ਪਾਸ ਨਹੀਂ ਹੈ, ਮੈਨੂੰ ਦੁੱਖ ਹੈ, ਮੈਨੂੰ ਬਿਮਾਰੀ ਹੈ, ਮੈਂ ਮੇਰੇ ਇਸ ਦੁੱਖ ਨੂੰ ਦੂਰ ਕਰੀ। ਦਰਬਾਰ ਦੇ ਵਿੱਚ ਆਪਾਂ ਗੁਰੂ ਪਾਸੋਂ ਮੰਗਣ ਆਉਣੇ ਆ ਨਾ। ਮੇਰੇ ਘਰ ਵਿੱਚ ਸ਼ਾਂਤੀ ਨਹੀਂ ਹੈ, ਲੜਾਈ ਝਗੜਾ ਰਹਿੰਦਾ ਹੈ, ਸਤਿਗੁਰੂ ਸ਼ਾਂਤੀ ਬਖਸ਼ੀ। ਮੈਂ ਤੰਦਰੁਸਤ ਨਹੀਂ ਆ, ਮੈਨੂੰ ਤੰਦਰੁਸਤੀ ਦੇਈ। ਮੇਰੇ ਪਾਸ ਸੋਹਣਾ ਘਰ ਨਹੀਂ ਹੈ, ਮੈਨੂੰ ਇੱਕ ਸੋਹਣਾ ਘਰ ਦੇ ਦੀ। ਮੇਰੇ ਪਾਸ ਪੁੱਤਰ ਦੀ ਦਾਤ ਨਹੀਂ ਹੈ, ਸਤਿਗੁਰੂ ਪੁੱਤਰ ਦੀ ਦਾਤ ਬਖਸ਼ੀ ਮੈਨੂੰ। ਤੇ ਫਿਰ ਆਪਾਂ ਜਦੋਂ ਮੰਗਣ ਆਉਂਦੇ ਆ, ਫਿਰ ਆਪਾਂ ਕੀ ਆ? ਗੁਰੂ ਦੇ ਦਰ ਦੇ ਮੰਗਤੇ ਆ ਜੀ ਆਪਾਂ। ਸੋ ਮਤ ਕੋਈ ਮਨ ਵਿੱਚ ਕੋਈ ਇਹ ਭਾਵਨਾ ਬਣਾ ਲੇ ਵੀ ਮੈਂ ਦਾਨੀ ਆ, ਤਾਂ ਸਮਝੋ ਉਹਦਾ ਹੰਕਾਰ ਬੋਲਦਾ। ਅਸਲ ਵਿੱਚ ਉਹ ਹੈ ਨਹੀਂ ਦਾਨੀ। ਦਾਨ ਕੌਣ ਦਿੰਦਾ? ਦਿੰਦਾ ਦੇ ਲੈਂਦੇ ਥੱਕ ਪਾਏ। ਪਰਮਾਤਮਾ ਦਾਤਾਂ ਦਿੰਦਾ ਹੈ, ਅਸੀਂ ਤੇ ਦਾਤਾਂ ਲੈਂਦੇ ਥੱਕ ਜਾਂਦੇ ਹਾਂ। ਥੱਕ ਕਿਵੇਂ ਜਾਂਦੇ ਹਾਂ? ਹੰਕਾਰ ਕਰ ਬੈਠਦੇ ਹਾਂ। ਫਿਰ ਸਤਿਗੁਰੂ ਦਾਤਾਂ ਦੇਣੋਂ ਹਟ ਜਾਂਦੇ ਜਦੋਂ ਹੰਕਾਰ ਕਰ ਲੈਂਦੇ ਹਾਂ। ਪਰਮਾਤਮਾ ਦੀ ਬਖਸ਼ੀ ਹੋਈ ਦਾਤ ਦਾ ਹੰਕਾਰ ਕਦੇ ਨਾ ਕਰੋ, ਕਿਉਂਕਿ ਦਿੱਤਾ ਕਿਸਨੇ ਹੈ? ਉਸ ਵਾਹਿਗੁਰੂ ਪਰਮਾਤਮਾ ਨੇ ਪਹਿਲਾਂ, ਤੇ ਦਾਤਾਂ ਬਾਅਦ ਵਿੱਚ। ਗੁਰਮੁਖੋ, ਪਹਿਲਾਂ ਸਾਨੂੰ ਜੀਵਨ ਦਿੱਤਾ ਹੈ, ਮਨੁੱਖਾ ਜਾਮਾ ਬਖਸ਼ਿਆ ਸਾਨੂੰ, ਅਸੀਂ ਤਾਂ ਗੁਰੂ ਦੇ ਦਰਬਾਰ ਦੇ ਮੰਗਤੇ ਹਾਂ। ਤੇ ਤੇਥੋਂ ਦਾਤਾਂ ਮੰਗਦੇ ਹਾਂ, ਆਪਾਂ ਕੌਣ ਹੋ ਗਏ ਫਿਰ? ਭੀਖਕ ਭਿਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ, ਕਿ ਸਤਿਗੁਰੂ ਤੇਰੇ ਦਰ ਦੇ ਅਸੀਂ ਭਿਖਾਰੀ ਹਾਂ, ਭੀਖਕ ਹਾਂ, ਤੂੰ ਨਿਜ ਪਤ ਹੈ ਦਾਤਾ। ਜੋ ਵੀ ਦਾਤਾਂ ਸਾਡੇ ਪਾਸ ਹੈ ਸਾਡੀਆਂ ਨਹੀਂ ਹੈ, ਤੇ ਸਤਿਗੁਰੂ ਤੂੰ ਸਾਡੇ ਤੇ ਬਖਸ਼ਿਸ਼ ਕਰਕੇ ਸਾਨੂੰ ਦਿੱਤੀਆਂ ਹੈ। ਓਹ ਦਿਆਲ ਨਾਮ ਦੇਹ ਮੰਗਤਾ ਜਨ ਕਾ, ਸਦਾ ਰਹੋ ਰੰਗ ਰਾਤਾ। ਕਹਿੰਦੇ ਦਿਆਲੂ ਹੋ ਸਤਿਗੁਰੂ, ਬਖਸ਼ ਦੇ। ਜਦੋਂ ਆਪਾਂ ਕਿਸੇ ਦੇ ਦਰ ਤੇ ਜਾ ਕੇ ਕੁਝ ਮੰਗਦੇ ਹਾਂ ਨਾ, ਜੇ ਆਪਾਂ ਨੂੰ ਮੋੜ ਦੇਵੇ ਉਹ, ਤਾਂ ਉੱਥੇ ਕਈ ਇਨਸਾਨ ਕਹਿ ਦਿੰਦੇ ਵੀ ਮੈਨੂੰ ਮੋੜਤਾ, ਮੈਨੂੰ ਮੋੜਤਾ, ਵੀ ਗੁੱਸੇ ਦੇ ਵਿੱਚ ਆ ਕੇ ਫਿਰ ਮੁੜ ਆਉਂਦਾ। ਜਦੋਂ ਕੋਈ ਕਿਸੇ ਕੋਲ ਚੀਜ਼ ਲੈਣ ਜਾਵੇ, ਜਦੋਂ ਉਹ ਮੋੜ ਦਿੰਦੇ ਆ ਫਿਰ ਉਹ ਦੁਬਾਰਾ ਮੰਗਣ ਹੀ ਨਹੀਂ ਜਾਂਦਾ। ਇੱਕ ਵਾਰੀ ਚੀਜ਼ ਨਾ ਨਾ ਮਿਲੇ ਆਪਾਂ ਨੂੰ ਕਿਤੋਂ ਗਿਆਂ ਨੂੰ, ਫਿਰ ਉਹ ਮੰਗਣ ਹੀ ਨਹੀਂ ਜਾਂਦਾ। ਸਾਡਾ ਵੀ ਇਹੀ ਹਾਲ ਹੈ, ਅਸੀਂ ਦੂਸਰੇ ਪਾਸੇ ਤੁਰ ਪੈਂਦੇ ਹਾਂ। ਜੇ ਗੁਰੂ ਪਾਸੋਂ ਸਾਨੂੰ ਕੁਝ ਨਹੀਂ ਮਿਲਦਾ ਦਰਬਾਰ ਤੋਂ ਇੱਥੋਂ, ਤੇ ਇਨਸਾਨ ਆਪਣਾ ਪਾਲਾ ਹੀ ਬਦਲ ਲੈਂਦਾ, ਧਰਮ ਬਦਲ ਲੈਂਦਾ। ਇਹਦਾ ਮਤਲਬ ਇਹ ਹੈ ਵੀ ਸਾਨੂੰ ਮੰਗਣਾ ਨਹੀਂ ਆਉਂਦਾ। ਜਿਹੜਾ ਜਾਨਵਰ ਹੈ ਉਹ ਇੱਕ ਵਾਰ ਕਿਸੇ ਦਰ ਤੇ ਜਾਵੇ, ਨਾ ਨਾ ਉਹਨੂੰ ਰੋਟੀ ਮਿਲੇ, ਉਹ ਫੇਰ ਜਾਊਗਾ। ਜਦੋਂ ਉਹ ਫੇਰ ਜਾਂਦਾ ਹੈ, ਰੋਟੀ ਨਹੀਂ ਮਿਲਦੀ, ਫੇਰ ਜਾਂਦਾ ਹੈ। ਜਿਹੜਾ ਮਾਲਕ ਹੁੰਦਾ ਹੈ ਉਹਨੂੰ ਮਨ ਵਿੱਚ ਭਾਵਨਾ ਆਉਂਦੀ ਹੈ ਵੀ ਯਾਰ ਰੋਜ਼ ਆਉਂਦਾ ਹੈ ਇਹ, ਇਹ ਰੋਜ਼ ਆਉਂਦਾ ਹੈ ਤੇ ਇਹਨੂੰ ਮੈਂ ਖਾਲੀ ਮੋੜਦਾ, ਤੇ ਜੇ ਅੱਜ ਮੈਂ ਇਹਨੂੰ ਕੁਝ ਪਾ ਦਿਆਂਗਾ ਤੇ ਇਹ ਖੁਸ਼ ਹੋ ਜਾਊਗਾ। ਮਾਲਕ ਦੀ ਗੱਲ ਕਰੀ ਜਾਂਦਾ ਜੀ ਮੈਂ, ਇਨਸਾਨ ਦੀ ਗੱਲ ਨਹੀਂ। ਇੱਕ ਉਦਾਹਰਨ ਦੇ ਤੌਰ ਤੇ ਸਮਝਾਉਣਾ। ਜਦੋਂ ਕਈ ਵਾਰ ਮੁੜੇਗਾ ਤੇ ਮਨ ਵਿੱਚ ਜ਼ਰੂਰ ਹੋਵੇਗੀ ਵੀ ਮੈਂ ਮੁੜਦਾ, ਪਰ ਜਦੋਂ ਮਾਲਕ ਖੁਸ਼ ਹੋ ਕੇ ਮਾਲਕ ਨੂੰ ਪਤਾ ਲੱਗ ਗਿਆ ਵੀ ਮੇਰੇ ਦਰ ਦਾ ਹੀ ਹੈ, ਇੱਥੋਂ ਕਿਤੇ ਨਹੀਂ ਜਾਏਗਾ, ਸਿਰਫ ਮੇਰੇ ਦਰ ਤੇ ਸੀਮਤ ਹੈ। ਮਾਲਕ ਵੀ ਦੇਖਦਾ ਹੈ ਕਿ ਕਿਤੇ ਇਹ ਘਬਰਾ ਕੇ ਕਿਤੇ ਹੋਰ ਪਾਸੇ ਤਾਂ ਨਹੀਂ ਜਾਂਦਾ। ਉਹ ਦੇਖਣ ਦੀ ਕੋਸ਼ਿਸ਼ ਕਰਦਾ। ਸਤਿਗੁਰੂ ਸਾਡੀ ਪ੍ਰੀਖਿਆ ਲੈਂਦੇ ਨੇ ਵੀ ਮੇਰੇ ਦਰ ਤੋਂ ਘਬਰਾ ਕੇ ਇੱਥੋਂ ਕਿਤੇ ਵੀ ਮੈਂ ਕੁਝ ਨਹੀਂ ਦੇ ਰਿਹਾ ਤੇ ਕਿਤੇ ਹੋਰ ਤਾਂ ਨਹੀਂ ਦੂਜੇ ਪਾਸੋਂ ਮੰਗਣ ਜਾਂਦਾ, ਵੀ ਇੱਕੋ ਘਰੋਂ ਹੀ ਮੰਗਦਾ, ਦੂਜੇ ਘਰੇ ਤਾਂ ਨਹੀਂ ਮੰਗਣ ਜਾਂਦਾ। ਮੇਰੀ ਸਮਝਣ ਦੀ ਗੱਲ ਨੂੰ ਸਮਝਿਓ ਵੀ ਇੱਕੋ ਘਰੋਂ ਹੀ ਮੰਗਦਾ, ਦੂਜੇ ਘਰੇ ਤਾਂ ਨਹੀਂ ਮੰਗਣ ਜਾਂਦਾ। ਜਦੋਂ ਮਾਲਕ ਨੂੰ ਪਤਾ ਵੀ ਮੇਰੇ ਦਰ ਤੇ ਹੀ ਮੰਗਣ ਆਉਂਦਾ ਹੈ, ਫੇਰ ਮਾਲਕ ਬਖਸ਼ਿਸ਼ ਕਰਦਾ ਹੈ, ਕਿਉਂਕਿ ਉਹਨੇ ਮਾਲਕ ਨੂੰ ਪ੍ਰਸੰਨ ਕਰ ਲਿਆ। ਗੁਰਮੁਖੋ, ਫਿਰ ਮਾਲਕ ਖੁਦ ਬਖੁਦ ਝੋਲੀਆਂ ਭਰ ਦਿੰਦਾ।
ਓਹ ਦਿਆਲ ਨਾਮ ਦੇਉ ਮੰਗਤ, ਜਨ ਕੋ ਸਦਾ ਰਹੋ ਰੰਗ ਰਾਤਾ। ਫਿਰ ਸਤਿਗੁਰੂ ਉਸ ਜਿਹੜਾ ਮਾਲਕ ਹੈ ਦਿਆਲੂ ਹੋ ਜਾਂਦਾ ਗੁਰਮੁਖੋ। ਹੋਹੁ ਦਿਆਲ ਨਾਮ ਦੇਹੁ ਮੰਗਤ। ਅਸੀਂ ਗੁਰੂ ਦੀ ਹਜ਼ੂਰੀ ਦੇ ਵਿੱਚ ਆ ਕੇ ਗੁਰੂ ਤੋਂ ਦਾਤਾਂ ਵੀ ਮੰਗਦੇ ਹਾਂ ਤੇ ਕਈ ਕਿਰਪਾ ਵੀ ਮੰਗਦੇ ਹਾਂ। ਸਾਰੇ ਇਨਸਾਨ ਇੱਕੋ ਜਿਹੇ ਨਹੀਂ ਹੁੰਦੇ। ਹੋਹੁ ਦਿਆਲ ਨਾਮ ਦੇਹੁ ਮੰਗਤ ਜਨ ਕੋ ਸਦਾ ਰਹੋ ਰੰਗ ਰਾਤਾ। ਕਿ ਸਤਿਗੁਰੂ ਤੇਰੇ ਦਰ ਤੇ ਅਸੀਂ ਨਾਮ ਦੀ ਦਾਤ ਲੈਣ ਆਏ ਹਾਂ। ਹੋਹੁ ਦਿਆਲ ਨਾਮ ਦੇਹੁ, ਮੈਂ ਨਾਮ ਮੰਗਦਾ ਹਾਂ, ਨਾਮ ਦੇਹੁ ਮੰਗਤ, ਤੁਸੀਂ ਹੋ ਕੇ ਦਿਆਲੂ, ਮੈਂ ਤੁਹਾਥੋਂ ਨਾਮ ਮੰਗਦਾ ਹਾਂ, ਤੁਸੀਂ ਮੈਨੂੰ ਨਾਮ ਦੀ ਦਾਤ ਬਖਸ਼ਿਸ਼ ਕਰੋ। ਜਨ ਕੋ ਸਦਾ ਰਹੋ ਰੰਗ ਰਾਤਾ, ਕਿ ਮੈਂ ਤੇਰੇ ਦਰ ਤੇ ਹੀ ਤੇਰੇ ਨਾਮ ਦੇ ਵਿੱਚ ਰੰਗਿਆ ਰਵਾਂ। ਮੈਂ ਤੇਰੇ ਦਰ ਤੇ ਹੀ ਮੰਗਣ ਆਇਆ, ਕਿਸੇ ਹੋਰ ਦੇ ਦਰ ਦਾ ਮੈਨੂੰ ਖਿਆਲ ਆਵੇ ਹੀ ਨਾ। ਮੇਰੇ ਤੇ ਇੰਨੀ ਮਿਹਰ ਕਰ ਸਤਿਗੁਰੂ, ਮੈਂ ਕਿਸੇ ਹੋਰ ਦਰ ਤੇ ਨਾ ਜਾਵਾਂ ਮੰਗਣ, ਮੈਂ ਸਿਰਫ ਤੇਰੇ ਘਰ ਤੋਂ ਹੀ ਮੰਗਾਂ, ਕਿਤੇ ਹੋਰ ਦਾ ਖਿਆਲ ਮਨ ਚੇਤੇ ਵਿੱਚ ਆਵੇ ਹੀ ਨਾ। ਐਸੀ ਕਿਰਪਾ ਕਰ ਮੇਰੇ ਤੇ। ਹਉ ਬਲਿਹਾਰੇ ਜਾਉ ਸਾਚੇ ਤੇਰੇ ਨਾਮ ਮਿਟਹੁ। ਕਿ ਸਤਿਗੁਰੂ ਜਦੋਂ ਦਿਆਲੂ ਹੁੰਦਾ ਫਿਰ ਕਹਿੰਦੇ ਮੈਂ ਸਦਕੇ ਜਾਨਾ ਸਤਿਗੁਰੂ, ਸੌ ਵਾਰੀ ਬਲਿਹਾਰੇ ਜਾਨਾ, ਸਦਕੇ ਜਾਨਾ, ਇੱਕ ਦਿਨ ਦੇ ਵਿੱਚ ਸੌ ਵਾਰੀ ਬਲਿਹਾਰੇ ਜਾਨਾ। ਤਾਂ ਸਤਿਗੁਰੂ ਕਹਿੰਦੇ ਹਉ ਬਲਿਹਾਰੀ ਜਾਉ ਸਾਚੇ ਤੇਰੇ ਨਾਮ ਮਿਟਹੁ, ਕਰਨ ਕਾਰਨ ਸਭਨਾ ਕਾ ਏਕੋ ਅਵਰ ਨ ਦੂਜਾ ਕੋਈ। ਕਿਉਂਕਿ ਘਰ ਇੱਕ ਹੀ ਹੈ ਜਿੱਥੋਂ ਨਾਮ ਦੀ ਦਾਤ ਮਿਲਣੀ ਹੈ, ਹੋਰ ਦੂਜਾ ਘਰ ਹੈ ਹੀ ਕੋਈ ਨਹੀਂ ਜਿਹੜਾ ਤੁਹਾਨੂੰ ਸਮਝ ਸਕੇ। ਸਤਿਗੁਰੂ ਕਹਿੰਦੇ ਆ ਨਾ, ਕਰਨ ਕਾਰਨ ਸਭਨਾ ਕਾ ਏਕੋ ਅਵਰ ਨਾ ਦੂਜਾ ਕੋਈ। ਸੋ ਮਨ ਵਿੱਚ ਭਾਵਨਾ ਕੱਢ ਦੇਣੀ ਚਾਹੀਦੀ ਹੈ ਵੀ ਦੂਜੇ ਥਾਂ ਸਾਨੂੰ ਕੋਈ ਫਾਇਦਾ ਮਿਲ ਜੂਗਾ, ਕੁਝ ਨਹੀਂ ਮਿਲਣਾ ਗੁਰਮੁਖੋ। ਕਿਸੇ ਦਾ ਤੁੱਕਾ ਚੱਲ ਗਿਆ ਚੱਲ ਗਿਆ, ਤੁੱਕਾ ਲਾਉਣ ਵਾਲੇ ਨਹੀਂ ਇਸ ਦੁਨੀਆ ਤੇ। ਪਰ ਜਦੋਂ ਗੁਰੂ ਦੇ ਹਜ਼ੂਰੀ 'ਚ ਆ ਕੇ ਗੁਰੂ ਅੱਗੇ ਨਤਮਸਤਕ ਹੋ ਕੇ ਅਸੀਂ ਅਰਦਾਸ ਕਰਦੇ ਹਾਂ ਨਾ, ਗੁਰੂ ਤੋਂ ਜਦੋਂ ਮੰਗਦੇ ਹਾਂ ਤੇ ਗੁਰੂ ਦਿਆਲੂ ਜ਼ਰੂਰ ਹੋਵੇਗਾ, ਪਰ ਸਾਡੇ ਅੰਦਰ ਭਾਵਨਾ ਮੰਗਣ ਵਾਲੀ ਹੋਣੀ ਚਾਹੀਦੀ ਹੈ। ਸਾਡੇ ਅੰਦਰ ਗੁਰੂ ਸਾਡਾ ਦਿਲ ਦੇਖੇਗਾ ਵੀ ਤੈਨੂੰ ਮੰਗਣਾ ਆਉਂਦਾ ਕਿ ਨਹੀਂ ਆਉਂਦਾ। ਕਈ ਵਾਰੀ ਅਸੀਂ ਘਬਰਾ ਜਾਂਦੇ ਹਾਂ ਵੀ ਸਤਿਗੁਰੂ ਤੇ ਕੁਝ ਦਿੰਦਾ ਹੀ ਨਹੀਂ, ਅਸੀਂ ਪਾਲਾ ਹੀ ਬਦਲ ਲੈਂਦੇ ਹਾਂ, ਹੋਰ ਪਾਸੇ ਚਲੇ ਜਾਂਦੇ ਹਾਂ।
ਤਾਂ ਸਤਿਗੁਰੂ ਕਹਿੰਦੇ ਐ, ਕਰਨ ਕਾਰਨ ਸਭਨਾ ਕਾ ਏਕੋ, ਅਵਰ ਨਾ ਦੂਜਾ ਕੋਈ। ਭਾਈ ਹੋਰ ਦੂਜਾ ਇਸ ਦੁਨੀਆ ਤੇ ਕੋਈ ਨਹੀਂ ਜਿਹੜਾ ਸਾਨੂੰ ਦਾਤ ਦੇ ਸਕੇ। ਜਿਸ ਮਨੁੱਖ ਪ੍ਰਮਾਤਮਾ ਨੇ ਸਾਨੂੰ ਮਾਨਸ ਜਾਮਾ ਦਿੱਤਿਆ, ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ। ਜਿਸ ਨੇ ਧਰਤੀ ਬਣਾਈ, ਧਰਤੀ ਦੇ ਉੱਪਰ ਇਨਸਾਨ ਨੂੰ ਭੇਜਿਆ, ਉਹਦੇ ਖਾਣੇ ਪੀਣੇ ਪਹਿਨਣ ਦਾ ਸਭ ਪਰਮਾਤਮਾ ਨੂੰ ਫਿਕਰ ਹੈ। ਇਸ ਕਰਕੇ ਉਹ ਅਕਾਲ ਪੁਰਖ ਜਿਸ ਨੇ ਸਾਡੇ ਕਰਮ ਲਿਖੇ ਨੇ, ਉਹੀ ਕਰਮ ਬਦਲ ਸਕਦਾ ਹੈ। ਅਵਰ ਨਾ ਦੂਜਾ ਕੋਈ, ਦੂਜਾ ਕੋਈ ਨਹੀਂ ਸਾਡੇ ਕਰਮ ਬਦਲ ਸਕਦਾ। ਪਰਮਾਤਮਾ ਦੇ ਹੱਥ ਦੀਆਂ ਲਕੀਰਾਂ ਤੇ ਕਠਪੁਤਲੀਆਂ ਸੀ, ਉਹ ਸਾਨੂੰ ਜਿਵੇਂ ਭਾਉਂਦਾ ਹੈ ਉਵੇਂ ਹੀ ਨਚਾਈ ਜਾ ਰਿਹਾ ਹੈ। ਰਹਾਉ।
ਬਹੁਤੇ ਫੇਰ ਪਏ ਕਿਰਪਨ ਕੋ ਅਬ ਕਿਛ ਕਿਰਪਾ ਕੀਜੈ।
ਜੋ ਵੀ ਜ਼ਿੰਦਗੀ 'ਚ ਹੋ ਰਿਹਾ ਸੱਚ ਕਰਕੇ ਮੰਨੋ, ਕਦੇ ਇਹ ਨਾ ਆਖੋ ਮੇਰੇ ਨਾਲ ਇਹ ਵਾਪਰ ਕਿਸੇ ਕਿਸ ਤਰ੍ਹਾਂ ਗਿਆ, ਕਿਉਂਕਿ ਗੁਰੂ ਨੇ ਲਕੀਰਾਂ ਹੀ ਉਸ ਤਰ੍ਹਾਂ ਲਿਖੀਆਂ, ਮੱਥੇ ਦੇ ਲੇਖ ਹੀ ਉਸੇ ਤਰ੍ਹਾਂ ਲਿਖੇ ਗਏ ਨੇ ਸਾਡੇ। ਜੋ ਸਾਡੇ ਜ਼ਿੰਦਗੀ 'ਚ ਹੋ ਰਿਹਾ ਉਹ ਲਿਖਿਆ ਗਿਆ ਪਹਿਲਾਂ ਹੀ, ਤੇ ਉਹਨੂੰ ਲਿਖੇ ਨੂੰ ਬਦਲ ਕਿਵੇਂ ਸਕਦੇ ਹਾਂ ਆਪਾਂ? ਆਪਣੇ 'ਚ ਇੰਨੀ ਤਾਕਤ ਨਹੀਂ ਹੈ, ਪਰ ਗੁਰੂ ਦੇ ਹੁਕਮ ਤੇ ਰਜ਼ਾ ਵਿੱਚ ਰਹਿ ਕੇ ਉਹਨੂੰ ਸੱਚ ਕਰਕੇ ਮੰਨੀਏ ਤਾਂ ਫਿਰ ਗੁਰੂ ਦੀ ਕਿਰਪਾ ਕੀ ਹੋਊਗੀ।
ਬਹੁਤੇ ਫੇਰ ਪਏ ਕਿਰਪਨ ਕੋ ਅਬ ਕਿਛ ਕਿਰਪਾ ਕੀਜੈ।
ਇੱਥੇ ਸ਼ਬਦ ਆਇਆ ਹੈ ਬਹੁਤੇ ਫੇਰ, ਕਹਿੰਦੇ ਬੜੇ ਵਾਰੀ ਗੇੜਾ ਮਾਰਿਆ ਮੈਂ, ਪਰ ਕਿਰਪਾ ਹੋਈ ਨਹੀਂ।
ਬਹੁਤੇ ਫੇਰ ਪਏ ਕਿਰਪਨ ਕੋ ਅਬ ਕਿਛ ਕਿਰਪਾ ਕੀਜੈ। ਕਹਿੰਦੇ ਬੜਾ
ਬੜੇ ਹੀ ਗੇੜੇ ਮਾਰੇ ਸਤਿਗੁਰੂ ਮੈਂ ਤੇਰੇ ਦਰ ਤੇ, ਇਹ ਮਾਲਕਾ ਮੈਂ ਬੜਾ ਕੁਝ ਬੜਾ ਚਿਰ ਤੋਂ ਮੰਗੀ ਜਾ ਰਿਹਾ, ਬੜੇ ਗੇੜੇ ਮਾਰੇ, ਪਰ ਹਜੇ ਤੱਕ ਕਿਰਪਾ ਹੋਈ ਨਹੀਂ। ਜਦੋਂ ਬੜੇ ਗੇੜੇ ਮਾਰੇ ਸ਼ਬਦ ਆਉਂਦਾ ਨਾ, ਇਹਦਾ ਮਤਲਬ ਇਹ ਹੈ ਵੀ ਸਤਿਗੁਰੂ ਮੈਂ ਤੇਰੇ ਦਰ ਦਾ ਹੀ ਮੰਗਤਾ, ਕਿਤੇ ਹੋਰ ਮੈਂ ਮੰਗਣ ਨਹੀਂ ਗਿਆ। ਬਹੁਤੇ ਫੇਰ ਪਏ ਕਿਰਪਨ ਕੋ ਅਬ ਕਿਛ ਕਿਰਪਾ ਕੀਜੇ। ਕਹਿੰਦੇ ਹੋਣੀ ਕਿਰਪਾ ਕਰਦੇ ਮਹਾਰਾਜ, ਮੈਂ ਤੇਰੇ ਦਰ ਤੋਂ ਕਿਤੇ ਹੋਰ ਨਹੀਂ ਜਾਣ ਵਾਲਾ, ਕਿਤੇ ਇਹ ਨਾ ਆਖੀ ਵੀ ਮੈਂ ਡੋਲ ਜਾਊਂਗਾ। ਇਨਸਾਨ ਡੋਲ ਜਾਂਦਾ ਨਾ, ਕਹਿੰਦੇ ਜੇ ਇੱਥੋਂ ਨਹੀਂ ਤੇਰੇ ਤੇ ਕਿਰਪਾ ਹੁੰਦੀ, ਚੱਲ ਮੈਂ ਤੈਨੂੰ ਨਾਲ ਲੈ ਕੇ ਚੱਲਦੀ ਆਂ। ਬੀਬੀਆਂ ਨੂੰ ਹੁੰਦਾ ਕਈ ਵਾਰੀ, ਬੰਦਿਆਂ ਨੂੰ ਵੀ ਹੁੰਦਾ, ਚੱਲ ਮੈਂ ਤੈਨੂੰ ਨਾਲ ਉਹ ਫਲਾਣੇ ਬਾਬੇ ਕੋਲੇ ਚੱਲਦੇ ਆਂ ਆਪਾਂ, ਉਹ ਬੜਾ ਕਰਨੀ ਦਾ ਮਾਲਕ ਹੈ। ਕਰਨੀ ਦਾ ਮਾਲਕ ਤੇ ਸਿਰਫ ਇੱਕ ਅਕਾਲ ਪੁਰਖ ਹੈ, ਇੱਕ ਓੰਕਾਰ, ਜਿਹੜਾ ਸਭ ਜੂਨਾਂ ਤੋਂ ਰਹਿਤ ਹੈ। ਮਾਰੀ ਬਾਕੀ ਤਾਂ ਸਭ ਤੁੱਕੇ ਲਾਉਣ ਵਾਲੇ ਆ ਜੀ।
ਇਸ ਕਰਕੇ ਬਹੁਤੇ ਫੇਰ ਪਏ ਕਿਰਪਨ ਕੋ ਅਬ ਕਿਛ ਕਿਰਪਾ ਕੀਜੈ। ਗੁਰੂ ਅੱਗੇ ਮੰਗੀਏ ਤੇ ਮਿਲੇਗਾ ਜ਼ਰੂਰ, ਪਰ ਸਮਾਂ ਲੱਗਦਾ ਹੈ। ਹੋ ਦਿਆਲ ਦਰਸ਼ਨ ਦਿਓ ਆਪਣਾ ਐਸੀ ਬਖਸ਼ ਕਰੀਜੋ। ਕੋਈ ਨਾਮ ਦੀ ਦਾਤ ਮੰਗਦਾ ਹੈ, ਕੋਈ ਗੁਰੂ ਪਾਸੋਂ ਦਰਸ਼ਨ ਦੀ ਦਾਤ ਮੰਗਦਾ ਹੈ। ਕਹਿੰਦੇ ਸਤਿਗੁਰੂ ਸਾਨੂੰ ਕਿਰਪਾ ਕਰਕੇ ਦਰਸ਼ਨ ਦੇ। ਹੋ ਦਿਆਲ ਦਰਸ਼ਨ ਦਿਓ ਆਪਣਾ ਐਸੀ ਬਖਸ਼ ਕਰੀਜੈ, ਮੇਰੇ ਤੇ ਬਖਸ਼ਿਸ਼ ਕਰ, ਮੈਨੂੰ ਆਪਣੇ ਨਾਮ ਦੀ ਦਾਤ ਅਤੇ ਦਰਸ਼ਨ ਦੀ ਦਾਤ ਬਖਸ਼ਿਸ਼ ਕਰ। ਭਣਤ ਨਾਨਕ ਭਰਮ ਪਟ ਖੁੱਲੇ ਗੁਰ ਪ੍ਰਸਾਦੀ ਜਾਣਿਆ। ਮੇਰੇ ਜਿਹੜੇ ਭਰਮ ਹੈ, ਮੇਰੇ ਜਿਹੜੇ ਮਨ ਦੇ ਜਿਹੜੇ ਕਪਟ ਨੇ, ਉਹ ਕਿਤੇ ਖੁੱਲ ਜਾਣ, ਮੈਨੂੰ ਇਹ ਸੋਝੀ ਆ ਜਾਵੇ ਕਿ ਸਤਿਗੁਰੂ ਤੇਰੇ ਦਰ ਦੇ ਹੀ ਜੋ ਵੀ ਹਾਂ, ਮੈਂ ਤੇਰੇ ਦਰ ਦਾ ਹੀ ਹਾਂ, ਕਿਤੇ ਹੋਰ ਨਹੀਂ ਜਾਵਾਂਗਾ। ਜਦੋਂ ਦੇ ਭਰਮ ਪਟ ਖੁੱਲੇ ਗੁਰ ਪ੍ਰਸਾਦੀ ਜਾਣਿਆ, ਗੁਰੂ ਦੀ ਕਿਰਪਾ ਤੋਂ ਬਿਨਾਂ ਕੁਝ ਵੀ ਨਹੀਂ ਹੈ। ਜਦੋਂ ਬਾਣੀ ਪੜ੍ਹਦੇ ਆ, ਇੱਕ ਓੰਕਾਰ ਸਤਿਗੁਰ ਪ੍ਰਸਾਦ ਸ਼ਬਦ ਆਉਂਦਾ ਹੈ ਨਾ, ਇੱਕ ਓੰਕਾਰ ਮਤਲਬ ਅਕਾਲ ਪੁਰਖ ਹੈ। ਸਤਿਗੁਰ ਪ੍ਰਸਾਦ ਸੱਚੇ ਗੁਰੂ ਤੋਂ ਬਿਨਾਂ ਕਿਰਪਾ ਨਹੀਂ ਹੁੰਦੀ। ਤੇ ਜਦੋਂ ਕਿਰਪਾ ਹੋ ਗਈ, ਕਹਿੰਦੇ ਫਿਰ ਸਭ ਕੁਝ ਹੀ ਹੈ। ਅਸੀਂ ਤਾਂ ਮੁਸ਼ੱਕਤ ਕਰਦੇ ਹਾਂ, ਪਰ ਗੱਲ ਸਾਰੀ ਕਿਰਪਾ ਦੀ ਹੈ। ਕਹਿੰਦੇ ਗੁਰ ਪ੍ਰਸਾਦੀ ਜਾਣਿਆ, ਗੁਰੂ ਦੀ ਕਿਰਪਾ ਤੋਂ ਜਾਣ ਗਿਆ ਮੈਂ, ਸੋਝੀ ਆ ਗਈ, ਮੇਰੇ ਭਰਮ ਮੇਰੇ ਕਹਿੰਦੇ ਕਪਾਟ ਖੁੱਲ ਗਏ। ਸਾਚੀ ਲਿਵ ਲਾਗੀ ਹੈ ਭੀਤਰ ਸਤਿਗੁਰ ਸਿਉ ਮਨ ਮਾਨਿਆ, ਕਿ ਸੱਚੇ ਗੁਰੂ ਨਾਲ ਮੇਰੇ ਨਾਲ ਲਿਵ ਲੱਗੀ ਹੋਈ ਹੈ। ਜਦੋਂ ਮੇਰੇ ਆਪਣੀ ਜ਼ਿੰਦਗੀ ਵਿੱਚੋਂ ਦੁੱਖਾਂ ਤੋਂ ਸੁੱਖਾਂ ਦੇ ਵਿੱਚ ਆਉਣੇ ਆ, ਉਦੋਂ ਇਹ ਭੇਤ ਪੈਂਦਾ ਵੀ ਗੁਰੂ ਦੀ ਨਜ਼ਰ ਮੇਰੇ ਤੇ ਹੈ। ਸਾਚੀ ਲਿਵ ਲਾਗੀ ਹੈ ਭੀਤਰ ਸਤਿਗੁਰ ਸਿਉ ਮਨ ਮਾਨਿਆ। ਗੁਰੂ ਹੁਣ ਸਤਿਗੁਰ ਦੇ ਨਾਲ ਮੇਰਾ ਮਨ ਮੰਨਦਾ ਹੈ, ਮਨ ਜੁੜਿਆ ਹੈ, ਗੁਰੂ ਮੇਰੀ ਗੱਲ ਸਮਝਦਾ ਹੈ ਤੇ ਮੈਂ ਵੀ ਗੁਰੂ ਦੀ ਗੱਲ ਨੂੰ ਸਮਝਦਾ ਹਾਂ। ਸੋ ਰਹੋ ਵਿਚਾਰ ਜੀ। ਸੋ ਇਹ ਸੀ ਅੱਜ ਦਾ ਹੁਕਮਨਾਮਾ। ਸੁਣ ਕੇ ਆਪਾਂ ਆਪਣੇ ਜੀਵਨ ਵਿੱਚ ਜ਼ਰੂਰ ਇਸ ਨੂੰ ਲਿਆਈਏ ਜੀ। ਸੋ ਰਹੋ ਵਿਚਾਰ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ।